ਵੀਡੀਓ ਦੇਖੀਏ ਕਿਸ ਤਰ੍ਹਾਂ ਉਹ ਸ਼ਖਸ ਤੁਰ ਕੇ ਆ ਰਿਹਾ, ਮਤਲਬ ਕਿ ਪਿਸਟਲ ਕੱਢਦੇ ਨੇ।
ਜਿਹੜੀ ਇਹ ਘਟਨਾ ਵਾਪਰੀ ਹੈ, ਜਿਵੇਂ ਤਸਵੀਰਾਂ ਦੇਖ ਰਹੇ ਸੀ ਆਪਾਂ, ਉਸ ਬੰਦੇ ਨੇ ਬਹੁਤ ਨੇੜੇ ਜਾ ਕੇ ਬਹੁਤ ਘਿਨਾਉਣੀ ਘਟਨਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ।
ਫੇਰ ਵੀ ਉਹ ਬੰਦਾ ਐਡੇ ਸੁਖਬੀਰ ਸਿੰਘ ਬਾਦਲ ਦੇ ਬਿਲਕੁਲ ਨੇੜੇ ਜਾ ਚੁੱਕਿਆ। ਇਹਦੇ ਪਿੱਛੇ ਮੈਂ ਸਮਝਦਾ ਏਜੰਸੀਆਂ ਦੀ, ਪੁਲਿਸ ਦੀ ਬਹੁਤ ਵੱਡੀ ਇੱਕ ਫੇਲੀਅਰ ਹੈ। ਫਿਰ ਸਿਕਿਉਰਿਟੀ ਦਾ ਕੀ ਕੰਮ ਸੀ, ਜਿਹੜੀ ਇੰਟੈਲੀਜੈਂਸ ਸੀ ਉਹਦਾ ਕੀ ਕੰਮ ਸੀ? ਜੇ ਦਰਬਾਰ ਸਾਹਿਬ ਦੇ ਅੰਦਰ ਤੁਸੀਂ ਨਹੀਂ ਤਲਾਸ਼ੀ ਲੈ ਸਕਦੇ ਤਾਂ ਉਹ ਬੰਦਾ ਦਰਬਾਰ ਸਾਹਿਬ ਦੇ ਬਾਹਰ ਵੀ ਗਿਆ ਹੋਊਗਾ।
ਨਹੀਂ, ਪ੍ਰਸ਼ਾਸਨ, ਪੁਲਿਸ ਕਮਿਸ਼ਨਰ ਜਿਹੜੇ ਉੱਥੋਂ ਦੇ ਭੁੱਲਰ ਸਾਹਿਬ ਨੇ, ਉਹਨਾਂ ਦਾ ਹੁਣ ਬਿਆਨ ਵੀ ਆਉਂਦੇ, ਕਹਿੰਦੇ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਵੀ ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਇਹ ਸ਼ਖਸ ਕਿਉਂ ਇੱਥੇ ਆਇਆ। ਕਿਉਂਕਿ
ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ, ਇਹਨਾਂ ਨੂੰ ਡਰ ਲੱਗਦਾ, ਇਹ ਮੁਰਗੀ ਖਾਨਾ ਖੋਲ੍ਹਣੇ, ਅੱਜ ਫਿਰ ਮੁੱਖ ਮੰਤਰੀ ਸਾਹਿਬ ਜਵਾਬ ਦੇਣ, ਅੱਜ ਮੁੱਖ ਮੰਤਰੀ ਸਾਹਿਬ ਜਵਾਬ ਦੇਣ ਵੀ ਇਹ ਕੀ ਹੋਇਆ ਹੈ।
ਕੁਝ ਹੀ ਦੇਰ ਪਹਿਲਾਂ ਦਰਬਾਰ ਸਾਹਿਬ ਜੋ ਕਿ ਅੰਮ੍ਰਿਤਸਰ ਸਾਹਿਬ ਵਿਖੇ ਸੁਖਬੀਰ ਬਾਦਲ ਦੇ ਉੱਪਰ ਗੋਲੀ ਦੀ ਚੱਲਦੀ ਜਿਹੜੀ ਘਟਨਾ ਸਾਹਮਣੇ ਆਈ ਹੈ, ਉਸ ਨੂੰ ਲੈ ਕੇ ਅਜਮੇਰ ਸਿੰਘ ਖੇੜਾ SGPC member ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ, ਕਿਉਂਕਿ ਕੁਝ ਹੀ ਦੇਰ ਪਹਿਲਾਂ ਜਿਹੜੀ ਇਹ ਘਟਨਾ ਵਾਪਰੀ ਹੈ। ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਤੁਹਾਡਾ ਬਹੁਤ ਬਹੁਤ ਧੰਨਵਾਦ ਸੱਚੇ ਪਾਤਸ਼ਾਹ, ਆਪ ਜੀ ਨੇ ਆਪਣੇ ਸੇਵਕ ਨੂੰ ਆਪ ਹੱਥ ਦੇ ਕੇ ਰੱਖਿਆ। ਜਿਹੜੀ ਇਹ ਘਟਨਾ ਵਾਪਰੀ ਹੈ, ਜਿਵੇਂ ਤਸਵੀਰਾਂ ਦੇਖ ਰਹੇ ਸੀ ਆਪਾਂ, ਉਸ ਬੰਦੇ ਨੇ ਬਹੁਤ ਨੇੜੇ ਜਾ ਕੇ ਬਹੁਤ ਘਿਨਾਉਣੀ ਘਟਨਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ।
ਫਿਰ ਸਿਕਿਉਰਿਟੀ ਦਾ ਕੀ ਕੰਮ ਸੀ, ਜਿਹੜੀ ਇੰਟੈਲੀਜੈਂਸ ਸੀ ਉਹਦਾ ਕੀ ਕੰਮ ਸੀ? ਜੇ ਦਰਬਾਰ ਸਾਹਿਬ ਦੇ ਅੰਦਰ ਤੁਸੀਂ ਨਹੀਂ ਤਲਾਸ਼ੀ ਲੈ ਸਕਦੇ ਤਾਂ ਉਹ ਬੰਦਾ ਦਰਬਾਰ ਸਾਹਿਬ ਦੇ ਬਾਹਰ ਵੀ ਗਿਆ ਹੋਊਗਾ।
ਨਹੀਂ ਪ੍ਰਸ਼ਾਸਨ।
ਲੇਕਿਨ ਚਿੱਤ ਆਵੇ ਉਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾਓ। ਸੁਖਬੀਰ ਜੀ ਆਪਣੀ ਸੇਵਾ ਉਸ ਵਾਹਿਗੁਰੂ ਪਰਮਾਤਮਾ ਦੇ ਵਿੱਚ ਲੀਨ ਹੋ ਕੇ ਕਰ ਰਹੇ ਸੀ। ਉਸ ਵਾਹਿਗੁਰੂ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਆਪ ਹੱਥ ਦੇ ਕੇ ਉਹਨਾਂ ਨੂੰ ਰੱਖਿਆ। ਇੱਕ ਨਿਮਾਣਾ ਸਿੱਖ ਜਿਹੜਾ ਜੇ ਗੁਰੂ ਦੇ ਦਰ ਤੇ ਜਾ ਕੇ ਢਹਿ ਪਵੇ, ਉਹਨੂੰ ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਆਪ ਰੱਖਦੇ ਨੇ। ਉਹਦੀ ਅੱਜ ਆਪਾਂ ਸਾਰੇ ਹੀ ਇਹ ਘਟਨਾ ਦੇਖ ਰਹੇ ਹਾਂ। ਜੇ ਸੁਖਬੀਰ ਸਿੰਘ ਬਾਦਲ ਜੀ ਇਸ ਟਾਈਮ ਤੰਦਰੁਸਤ ਨੇ ਤਾਂ ਤਾਈਓ ਨੇ ਕਿ ਉਹ ਗੁਰੂ ਦੇ ਅੱਗੇ ਢਹਿ ਪਏ ਨੇ, ਗੁਰੂ ਦੇ ਅੱਗੇ ਆਪਣਾ ਸਮਰਪਣ ਉਹਨਾਂ ਕਰ ਦਿੱਤਾ।
ਜਿਹੜੇ ਬੰਦੇ ਨੇ ਇਹ ਮਾੜਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੀ ਜਿਹੜੀ ਬੈਕਗਰਾਉਂਡ ਹੈ, ਜਿਵੇਂ ਪੁਲਿਸ ਦੱਸ ਰਹੀ ਹੈ, ਫੇਰ ਵੀ ਉਹ ਬੰਦਾ ਐਡੇ ਸੁਖਬੀਰ ਸਿੰਘ ਬਾਦਲ ਦੇ ਬਿਲਕੁਲ ਨੇੜੇ ਜਾ ਚੁੱਕਿਆ। ਇਹਦੇ ਪਿੱਛੇ ਮੈਂ ਸਮਝਦਾ ਏਜੰਸੀਆਂ ਦੀ, ਪੁਲਿਸ ਦੀ ਬਹੁਤ ਵੱਡੀ ਇੱਕ ਫੇਲੀਅਰ ਹੈ। ਜਿਵੇਂ ਦੱਸ ਰਹੇ ਸੀ ਕਿ ਇਹ ਕੱਲ੍ਹ ਵੀ ਆਇਡੈਂਟੀਫਾਈ ਹੋ ਗਿਆ ਸੀ ਬੰਦਾ, ਜੇ ਕੱਲ੍ਹ ਆਇਡੈਂਟੀਫਾਈ ਹੋ ਗਿਆ ਸੀ ਦਰਬਾਰ ਸਾਹਿਬ ਦੇ ਵਿੱਚ, ਸੁਖਬੀਰ ਜੀ ਦੇ ਨੇੜੇ ਆਇਡੈਂਟੀਫਾਈ ਹੋ ਗਿਆ ਸੀ।
ਹਾਂਜੀ। ਕਹਿੰਦਾ ਵੀ ਇਹ ਮਤਲਬ ਕਿਸੇ ਧਾਰਮਿਕ ਭਾਵਨਾਵਾਂ ਨੂੰ ਲੈ ਕੇ ਜੋ ਕਿ ਅਸੀਂ ਸਿਕਿਉਰਿਟੀ ਨਹੀਂ ਕਰ ਸਕਦੇ, ਇਦਾਂ ਦਾ ਪੁਲਿਸ ਕਮਿਸ਼ਨਰ ਦਾ ਵੀ ਬਿਆਨ ਆਉਂਦਾ।
ਨਹੀਂ, ਮੈਂ ਸਹਿਮਤ ਹਾਂ ਉਹਨਾਂ ਦੇ ਨਾਲ, ਦਰਬਾਰ ਸਾਹਿਬ ਦੇ ਅੰਦਰ ਨਹੀਂ ਹੋ ਸਕਦਾ, ਲੇਕਿਨ ਉਹ ਬੰਦਾ ਦਰਬਾਰ ਸਾਹਿਬ ਦੇ ਬਾਹਰ ਵੀ ਗਿਆ ਹੋਊਗਾ, ਦਰਬਾਰ ਸਾਹਿਬ ਦੇ ਬਾਹਰ ਵੀ ਹੋਊਗਾ।
ਹਾਂਜੀ। ਹੂੰ
ਅੱਜ ਵੀ ਦਰਬਾਰ ਸਾਹਿਬ ਕਿਸੇ ਪਾਸੇ ਨੂੰ ਬਾਹਰੋਂ ਆਇਆ ਹੀ ਹੋਊਗਾ, ਬਾਹਰ ਵੀ ਸਿਕਿਉਰਿਟੀ ਹੋਏਗੀ, ਬਾਹਰ ਵੀ ਇੰਟੈਲੀਜੈਂਸ ਹੋਏਗੀ।
ਹੂੰ ਨਹੀਂ, ਪ੍ਰਸ਼ਾਸਨ ਦਾ ਇਦਾਂ ਕਹਿੰਦਾ ਨੇ ਵੀ ਜਿੱਕਣਾ ਵੀ ਸਾਡੇ ਜਿਹੜੇ ਬੰਦੇ ਸੀਗੇ ਇਹਨਾਂ ਦੇ ਪਿੱਛੇ ਲੱਗੇ ਹੋਏ ਸੀਗੇ, ਵੀ ਇੱਕ ਬੰਦਾ ਪੂਰੀ ਰੇਖੀ ਕਰ ਰਿਹਾ ਸੀਗਾ ਵੀ ਕਿੱਥੇ ਨੂੰ ਜਾਂਦੇ ਨੇ।
ਨਹੀਂ, ਜੇ ਰੇਕੀ ਕਰ ਰਿਹਾ ਸੀ ਵੀ ਉਹਨੂੰ ਦਰਬਾਰ ਸਾਹਿਬ ਦਾ ਐਂਟਰੀ ਕਿਉਂ ਹੋਣ ਦੇ ਦਿੱਤਾ? ਉਹਦੀ ਉੱਥੇ ਬਾਹਰ ਤਲਾਸ਼ੀ ਲੈ ਲੈਂਦੇ। ਜੇ ਅੰਦਰ ਤੁਸੀਂ ਦਰਬਾਰ ਸਾਹਿਬ ਦੀ ਅੰਦਰ ਨਹੀਂ ਆਪਾਂ ਤਲਾਸ਼ੀ ਲੈ ਸਕਦੇ, ਮੈਂ ਕਹਿੰਦਾ ਵੀ ਲੈਣੀ ਵੀ ਨਹੀਂ ਚਾਹੀਦੀ, ਨਹੀਂ ਵੀ ਲੈਂਦੇ, ਧਾਰਮਿਕ ਭਾਵਨਾਵਾਂ ਹੈਗੀਆਂ।
ਹੂੰ ਹਾਂਜੀ। ਹੂੰ
ਲੇਕਿਨ ਇੱਕ ਬੰਦਾ ਆਇਡੈਂਟੀਫਾਈ ਹੋ ਗਿਆ, ਆਮ ਸੰਗਤ ਦੀ ਨਹੀਂ ਆਪਾਂ ਲੈ ਸਕਦੇ। ਇੱਕ ਬੰਦਾ ਆਇਡੈਂਟੀਫਾਈ ਹੋ ਗਿਆ, ਆਇਡੈਂਟੀਫਾਈ ਹੋਣ ਦੇ ਬਾਵਜੂਦ ਵੀ ਉਹਨੂੰ ਤੁਸੀਂ ਜੇ ਦਰਬਾਰ ਸਾਹਿਬ 'ਚ ਨਹੀਂ ਲੈਣੀ ਤਾਂ ਉਹਨੂੰ ਤੁਸੀਂ ਬਾਹਰ ਲਿਜਾ ਸਕਦੇ ਹੋ, ਤਲਾਸ਼ੀ ਲੈ ਸਕਦੇ ਆ।
ਹੂੰ ਵੀਡੀਓ ਦੇਖੀਏ ਕਿਸ ਤਰ੍ਹਾਂ ਉਹ ਸ਼ਖਸ ਤੁਰ ਕੇ ਆ ਰਿਹਾ, ਮਤਲਬ ਕਿ ਪਿਸਟਲ ਕੱਢਦੇ ਨੇ,
ਮੈਂ ਸਾਰਾ ਕੁਝ ਦੇਖਿਆ। ਇਹ ਤਾਂ ਸਿਕਿਉਰਿਟੀ ਵਾਲਾ ਜਿਹੜਾ ਉੱਥੇ ਨਿੱਜੀ ਸਿਕਿਉਰਿਟੀ ਵਾਲਾ ਬੰਦਾ ਸੀ ਸੁਖਬੀਰ ਸਿੰਘ ਬਾਦਲ ਜੀ ਦਾ, ਉਹਨੇ ਬਹੁਤ ਵੱਡੀ ਹਿੰਮਤ ਕੀਤੀ ਹੈ, ਨਹੀਂ ਤਾਂ ਬਹੁਤ ਵੱਡਾ ਇੱਕ ਐਕਸੀਡੈਂਟ ਹੋ ਜਾਣਾ ਸੀ, ਜਿਹੜਾ ਕਿ ਪੰਜਾਬ ਦੇ ਵਾਸਤੇ ਬਹੁਤ ਇੱਕ ਵੱਡੀ ਨੁਕਸਾਨ ਵਾਲੀ ਗੱਲ ਹੋ ਜਾਣੀ ਸੀ।
ਹੂੰ ਕਿਉਂਕਿ ਸੁਖਬੀਰ ਸਿੰਘ ਹੋਣਾ ਨੂੰ ਜਥੇਦਾਰ ਪੰਜ ਸਿੰਘ ਸਾਹਿਬ ਵੱਲੋਂ ਜਿਹੜੀ ਸੇਵਾ ਲੱਗੀ ਹੋਈ ਸੀ ਵੀ ਤਖਤੀ ਗਲ 'ਚ ਪਾਈ ਹੋਈ ਸੀ, ਉਹ ਬੈਠੇ ਸਨ, ਆਪਣੀ ਸੇਵਾ ਨਿਭਾ ਰਹੇ ਸਨ। ਲਾਈਵ ਚ ਕੈਮਰੇ ਵੀ ਔਨ ਰਿਕਾਰਡ, ਤੁਹਾਨੂੰ ਪਤਾ ਲਾਈਵ ਚੱਲ ਰਿਹਾ ਸੀਗਾ, ਮੀਡੀਆ ਪਰਸਨ ਵੀ ਉੱਥੇ ਸਾਰੇ ਪਹੁੰਚੇ ਹੋਏ ਸੀਗੇ। ਔਨ ਲਾਈਵ ਜਿਹੜਾ ਇਹ ਸਾਰੀ ਘਟਨਾ ਵਾਪਰੀ ਅੱਜ ਜਿਹੜੀ।
ਨਹੀਂ, ਮੈਂ ਉਹੀ ਕਹਿਣਾ ਨਾ ਵੀ ਸੁਖਬੀਰ ਜੀ ਤਾਂ ਪੂਰਾ ਸਮਰਪਣ ਕਰਕੇ ਆਪਣੀ ਸੇਵਾ ਨਿਭਾ ਰਹੇ ਸੀ। ਹਾਲਾਂਕਿ ਉਹਨਾਂ ਦੇ ਸੱਟ ਵੱਜੀ ਸੀ, ਲੇਕਿਨ ਫੇਰ ਵੀ ਉਹ ਜੋ ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ ਹੈ, ਉਹਨਾਂ ਨੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ।
ਹਾਂਜੀ। ਹੂੰ
ਉਹਨਾਂ ਨੇ ਸਾਰਾ ਕੁਛ ਆਪਣੀ ਝੋਲੀ ਪਵਾ ਲਿਆ। ਗੁਰੂ ਰਾਮਦਾਸ ਦੇ ਦਰ 'ਤੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰ 'ਤੇ ਉਹ ਪੂਰਾ ਸਮਰਪਣ ਹੋ ਕੇ ਆਪਣੀ ਸੇਵਾ ਜਿਹੜੀ ਉਹਨਾਂ ਨੂੰ ਲੱਗੀ ਹੈ ਉਹ ਨਿਭਾ ਰਹੇ ਸੀ।
ਹੂੰ
ਸੋ ਇਹ ਉਹਨਾਂ ਦੀ ਅੱਜ ਜੇ ਰੱਖਿਆ ਹੋਈ ਹੈ ਤਾਂ ਤਾਈਓ ਹੋਈ ਹੈ ਜੇ ਉਹਨਾਂ ਨੇ ਆਪਣੇ ਪੂਰਾ ਸਮਰਪਣ ਕੀਤਾ।
ਹੂੰ
ਜੇ ਸਮਰਪਣ ਨਾ ਕੀਤਾ ਹੁੰਦਾ ਤਾਂ ਸ਼ਾਇਦ ਨੁਕਸਾਨ ਵੀ ਹੋ ਸਕਦਾ ਸੀ। ਗੁਰੂ ਸਾਹਿਬ ਨੇ ਆਪ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਉਹਨਾਂ ਦੀ ਰੱਖਿਆ ਹੋਈ ਹੈ।
ਹੂੰ ਪੁਲਿਸ ਕਮਿਸ਼ਨਰ ਜਿਹੜੇ ਉੱਥੋਂ ਦੇ ਭੁੱਲਰ ਸਾਹਿਬ ਨੇ, ਉਹਨਾਂ ਦਾ ਹੁਣ ਬਿਆਨ ਵੀ ਆਉਂਦੇ, ਕਹਿੰਦੇ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਵੀ ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਇਹ ਸ਼ਖਸ ਕਿਉਂ ਇੱਥੇ ਆਇਆ ਪੂਰੀ।
ਚਲੋ ਉਹ ਪੁਲਿਸ ਦਾ ਕੰਮ ਹੈ, ਉਹ ਪੁਲਿਸ ਕਰੇ, ਲੇਕਿਨ ਸਾਡੀ ਤਾਂ ਜਿਹੜੀ ਮੰਗ ਹੈ, ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਨੇ ਵੀ ਕਿਹਾ ਕਿ ਜੁਡੀਸ਼ੀਅਲ ਦੀ ਜਿਹੜੀ ਇੱਕ ਇਨਕੁਆਇਰੀ ਹੋਣੀ ਚਾਹੀਦੀ ਹੈ।
ਹੂੰ ਹੂੰ
ਇਹ ਜੁਡੀਸ਼ੀਅਲ ਹੀ ਸਹੀ ਇਨਕੁਆਇਰੀ ਕਰ ਸਕਦੇ ਆ।
ਹੂੰ
ਲੇਕਿਨ ਪੁਲਿਸ ਜੋ ਕਹਿੰਦੀ ਆ ਪੁਲਿਸ ਆਪਣਾ ਕੰਮ ਕਰੇ, ਲੇਕਿਨ ਜਿਹੜੀ ਪੰਜਾਬ ਸਰਕਾਰ ਹੈ, ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ, ਇਹਨਾਂ ਨੂੰ ਡਰ ਲੱਗਦਾ ਇਹ ਮੁਰਗੀਖਾਨਾ ਖੋਲ੍ਹਣੇ, ਅੱਜ ਫਿਰ ਮੁੱਖ ਮੰਤਰੀ ਸਾਹਿਬ ਜਵਾਬ ਦੇਣ, ਅੱਜ ਮੁੱਖ ਮੰਤਰੀ ਸਾਹਿਬ ਜਵਾਬ ਦੇਣ ਵੀ ਇਹ ਕੀ ਹੋਇਆ ਹੈ। ਇਹ ਮੁੱਖ ਮੰਤਰੀ ਗ੍ਰਹਿ ਮੰਤਰੀ ਵੀ ਹੈ, ਪੰਜਾਬ ਦਾ ਗ੍ਰਹਿ ਮੰਤਰੀ ਵੀ ਮੁੱਖ ਮੰਤਰੀ ਹੈ ਔਰ ਪੰਜਾਬ ਦਾ ਰਾਖਾ ਵੀ ਮੁੱਖ ਮੰਤਰੀ ਹੈ।
ਹਾਂਜੀ।
ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੁੰਦਾ ਉਹ ਪੰਜਾਬ ਦਾ ਰਾਖਾ ਹੁੰਦਾ। ਫਿਰ ਉਹ ਦੇਣ ਜਵਾਬ ਹੁਣ ਅੱਜ ਜਿਹੜੇ ਕਹਿੰਦੇ ਸੀ ਮੁਰਗੀਖਾਨੇ ਖੋਲ੍ਹ ਲੈਣੇ ਚਾਹੀਦੇ ਆ, ਉਹ ਦੇਣ ਜਵਾਬ ਇਸ ਗੱਲ ਦਾ ਵੀ ਇਹ ਕੀ ਹੋ ਰਿਹਾ। ਮੁੱਖ ਮੰਤਰੀ ਦਾ ਅੱਜ ਤੱਕ ਹੁਣ ਤੱਕ ਕੋਈ ਬਿਆਨ ਹੀ ਨਹੀਂ ਆਇਆ।
ਹਾਂਜੀ। ਹੂੰ
ਐਡੀ ਵੱਡੀ ਘਟਨਾ ਦਰਬਾਰ ਸਾਹਿਬ ਦੇ ਵਿੱਚ ਵਾਪਰ ਗਈ, ਉਹ ਅੱਜ ਤੱਕ ਹੁਣ ਇੱਕ ਵੀ ਬਿਆਨ ਨਹੀਂ ਆਇਆ ਮੁੱਖ ਮੰਤਰੀ ਸਾਹਿਬ ਦਾ।
ਹੂੰ
ਕਿੱਥੇ ਮੁੱਖ ਮੰਤਰੀ ਸਾਹਿਬ? ਸੇ ਪੰਜਾਬ ਸਰਕਾਰ ਕਿੱਥੇ ਸੁੱਤੀ ਪਈ ਹੈ? ਜੇ ਪੰਜਾਬ ਦੇ ਵਿੱਚ ਇਹ ਸੁਖਬੀਰ ਸਿੰਘ ਬਾਦਲ ਵਰਗਾ ਜਿਹੜਾ ਆਗੂ ਹੈ ਉਹਦੇ ਤੇ ਇਹ ਕੁਝ ਹੋ ਸਕਦਾ, ਆਮ ਸਿੱਖਾਂ ਦੀ ਤਾਂ ਫਿਰ ਕਿੱਥੇ ਰਹਿ ਗਈ ਵੈਲਿਊ?
ਤੁਹਾਡੇ ਕੋਈ SGPC ਪ੍ਰਧਾਨ ਹੈ ਹਰਜਿੰਦਰ ਸਿੰਘ ਧਾਮੀ ਹੋਣਾ ਨਾਲ ਕੋਈ ਗੱਲਬਾਤ ਹੋਈ ਇਸ ਸੰਬੰਧੀ?
ਨਹੀਂ, ਉੱਥੇ ਤਾਂ ਹੁਣ ਬਹੁਤ ਮਤਲਬ ਸਾਰੇ ਸੋਗ ਵਿੱਚ ਨੇ, ਇੰਨੀ ਛੇਤੀ ਗੱਲਾਂ ਹੋਣੀਆਂ ਤਾਂ ਔਖੀਆਂ ਨੇ।
ਹਾਂਜੀ। ਹੂੰ
ਟੀਵੀ 'ਤੇ ਜਿਹੜਾ ਕੋਈ ਦੇਖਿਆ ਉਹੀ ਮੈਂ ਤੁਹਾਡੇ ਅੱਗੇ ਕਰ ਰਿਹਾ।
ਹੂੰ
ਟੀਵੀ 'ਤੇ ਸਰੇਆਮ ਮੈਂ ਦੇਖ ਰਿਹਾ ਵੀ ਬੰਦਾ ਕਿਵੇਂ ਨੇੜੇ ਜਾ ਕੇ ਸਿਰਫ 5 ਫੁੱਟ ਦੇ ਨੇੜੇ ਜਾ ਕੇ ਗੋਲੀ ਚਲਾਵੇ ਬੰਦਾ, ਇਹ ਕਿੱਡੀ ਵੱਡੀ ਫੇਲੀਅਰ ਹੈ ਸਿਕਿਉਰਿਟੀ ਦੀ।
ਹੂੰ ਹੂੰ ਪਹਿਲਾਂ ਵੀ ਦੱਸਿਆ ਜਾ ਰਿਹਾ ਵੀ 2013 ਦੇ ਵਿੱਚ ਕਿਸੇ ਕੇਸ ਦੇ ਵਿੱਚ ਅੰਦਰ ਸਨ ਤੇ 18 ਦੇ ਵਿੱਚ ਹੀ ਉਹ ਬਾਹਰ ਆਏ ਨੇ ਜਿਨ੍ਹਾਂ ਨੇ ਗੋਲੀ ਚਲਾਈ ਹੈ।
ਨਹੀਂ, 14 ਕੇਸ ਦੱਸ ਰਹੇ ਨੇ, ਹੁਣ ਤਾਂ ਆਇਡੈਂਟੀਫਾਈ ਹੈ ਬੰਦਾ ਵੀ ਉਹ ਉਹਦੀ ਬੈਕਗਰਾਉਂਡ ਕੀ ਆਇਡੈਂਟੀਫਾਈ ਹੈ, ਸਾਰਾ ਕੁਝ ਪੁਲਿਸ ਨੂੰ ਪਤਾ, ਰਿਕਾਰਡ ਨੂੰ ਰਿਕਾਰਡ ਸਾਰੇ ਕੁਛ ਹੈ।
ਹੂੰ
ਫਿਰ ਇੰਨੀ ਨੇੜੇ ਚਲੇ ਜਾਵੇ ਬੰਦਾ ਇੱਦਾਂ ਦਾ, ਫਿਰ ਤਾਂ ਸਿਕਿਉਰਿਟੀ ਫੇਲੀਅਰ ਹੈ।
ਹੂੰ ਤਰਨ ਤਾਰਨ ਦਾ ਏਰੀਆ ਦੱਸਿਆ ਜਾਂਦਾ ਹੈ, ਸੁਖਵਿੰਦਰ ਸਿੰਘ ਰੰਧਾਵਾ MP ਨੇ, ਉਹਨਾਂ ਦਾ ਏਰੀਆ ਦੱਸਿਆ ਜਾ ਰਿਹਾ।
ਡੇਰਾ ਬਾਬਾ ਨਾਨਕ ਦਾ ਹੈਗਾ, ਡੇਰਾ ਬਾਬਾ ਨਾਨਕ ਦਾ।
ਡੇਰਾ ਬਾਬਾ।
ਰੰਧਾਵੇ ਨੇ ਕਿਹਾ ਕਿ ਜਿਹੜਾ ਉਹਦਾ ਭਰਾ ਹੈ, ਸਾਡਾ ਸਰਪੰਚ ਹੈ, ਚੇਅਰਮੈਨ ਹੈ, ਚਲੋ ਉਹ ਤਾਂ ਰਾਜਨੀਤੀ ਉਹਨਾਂ ਨੇ ਜੋ ਕਹਿਣਾ ਉਹ ਕਹੀ ਜਾਣ, ਲੇਕਿਨ ਜਿਹੜੀ ਇਹ ਘਟਨਾ ਵਾਪਰੀ ਹੈ ਇੱਕ ਬਹੁਤ ਦੁਖਦਾਈ ਘਟਨਾ।
ਹੂੰ ਹਾਂਜੀ। ਹੂੰ
ਇਹ ਤਾਂ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰ ਹੈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ੁਕਰ ਹੈ ਕਿ ਸੱਚੇ ਪਾਤਸ਼ਾਹ ਨੇ ਸੁਖਬੀਰ ਸਿੰਘ ਬਾਦਲ ਜੀ ਨੂੰ ਬਾਲ ਨਹੀਂ ਵਿੰਗਾ ਹੋਣ ਦਿੱਤਾ ਉਹਨਾਂ ਦਾ, ਨਹੀਂ ਤਾਂ ਬਹੁਤ ਮਾੜੀ ਘਟਨਾ ਇਹ ਵਾਪਰ ਜਾਣੀ ਸੀ ਪੰਜਾਬ ਦੀ, ਜਿਹੜਾ ਕਿ ਘਾਟਾ ਬਹੁਤ ਵੱਡਾ ਪੈ ਜਾਣਾ ਸੀ।
ਹੂੰ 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 ਤੁਹਾਨੂੰ ਕੀ ਲੱਗਦਾ ਵੀ ਸੋਚ ਕੇ ਆਇਆ ਸੀਗਾ ਵੀ?
ਉਹ ਤਾਂ ਬਿਲਕੁਲ, ਉਹ ਤਾਂ ਉਹਦਾ ਤਾਂ ਸੋਚ ਕੇ ਕਿਹਾ, ਉਹ ਤਾਂ ਪੂਰਾ ਧਾਰ ਕੇ ਆਇਆ ਸੀ।
ਹੂੰ
ਉਹ ਤਾਂ ਜਿਹੜੀ ਉਹਦੀ ਬਾਡੀ ਲੈਂਗੁਏਜ ਹੈ ਉਹ ਤਾਂ ਪੂਰੀ ਧਾਰ ਕੇ ਆਇਆ ਸੀ ਵੀ ਇਹ ਖਤਮ ਕਰਨੀ ਖੇਲ।
ਹਾਂਜੀ।
ਲੇਕਿਨ ਇਹ ਤਾਂ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਕਿ ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸੱਚੇ ਪਾਤਸ਼ਾਹ ਤੰਦਰੁਸਤ ਨੇ, ਉਸੇ ਤਰੀਕੇ ਠੀਕ ਨੇ।
ਹੂੰ ਕਮੇਟੀ ਮੈਂਬਰਾਂ ਨੂੰ ਕੀ ਕਹਿਣਾ ਚਾਹੋਗੇ ਜਾਂ ਪੰਜਾਬ ਦੇ ਨਿਵਾਸੀਆਂ ਨੂੰ?
ਮੈਂ ਤਾਂ ਇਹੀ ਕਹਿਣਾ ਵੀ ਸੱਚੇ ਪਾਤਸ਼ਾਹ ਕਿਰਪਾ ਕਰੀ, ਸਾਡੇ ਪੰਜਾਬੀਆਂ ਨੂੰ ਸਮੱਤ ਬਖਸ਼ੀ, ਸਾਡੇ ਸਿੱਖਾਂ ਨੂੰ ਸਮੱਤ ਬਖਸ਼ੀ। ਜੇ ਸਿੱਖ ਸਿੱਖ ਨੂੰ ਮਾਰਨ ਲੱਗ ਗਿਆ ਫਿਰ ਸਿੱਖ ਬਚਣਗੇ ਕਿੱਥੇ?
ਹੂੰ
ਸਾਰੀਆਂ ਦੁਨੀਆ ਦੀਆਂ ਜਿਹੜੀਆਂ ਨਜ਼ਰਾਂ ਨੇ ਸਿੱਖਾਂ 'ਤੇ ਟਿਕੀਆਂ ਹੋਈਆਂ ਨੇ, ਸਾਰੀ ਦੁਨੀਆ ਜਿਹੜੀ ਏਜੰਸੀਆਂ ਨੇ ਸਿੱਖਾਂ ਨੂੰ ਖਤਮ ਕਰਨ 'ਤੇ ਖੜ੍ਹੀਆਂ ਨੇ।
ਹੂੰ
ਜੇ ਲੇਕਿਨ ਸਿੱਖੇ ਸਿੱਖ ਨੂੰ ਮਾਰਨ ਲੱਗ ਗਿਆ ਫਿਰ ਤਾਂ ਇਹ ਤਾਂ ਵੱਡੀ ਤਾਂ ਫਿਰ ਬਹੁਤ ਬੜਾ ਇਹ ਇੱਕ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ ਜੇ ਇੱਕ ਸਿੱਖ ਸਿੱਖ ਨੂੰ ਮਾਰਦਾ, ਫਿਰ ਉਸ ਨੂੰ ਜਿਹੜਾ ਕਿ ਆਪਣਾ ਸਮਰਪਣ ਕਰਕੇ ਸੇਵਾ ਨਿਭਾ ਰਿਹਾ।
ਹੂੰ
ਗਲਤੀਆਂ ਹਰੇਕ ਇਨਸਾਨ ਤੇ ਹੁੰਦੀਆਂ, ਸਾਤੇ ਵੀ ਹੁੰਦੀਆਂ ਨੇ। ਜੇ ਗਲਤੀ ਨੂੰ ਮੰਨ ਲਿਆ ਜਾਵੇ, ਉਹ ਤੇ ਵੱਡੀ ਕੋਈ ਗੱਲ ਨਹੀਂ ਹੁੰਦੀ।
ਹਾਂਜੀ। ਹੂੰ
ਸੁਖਬੀਰ ਜੀ ਨੇ ਤਾਂ ਪੂਰਾ ਸਮਰਪਣ ਕਰਤਾ, ਕਿੰਤੂ ਪਰੰਤੂ ਕੀਤਾ ਹੀ ਨਹੀਂ।
ਹੂੰ ਹਾਂਜੀ।
ਉਹਨਾਂ ਤਾਂ ਕੋਈ ਗੱਲ ਕੀਤੀ ਓ ਨਹੀਂ। ਉਹਨਾਂ ਤਾਂ ਕਿਹਾ ਵੀ ਜੋ ਕੁਝ ਹੋਇਆ ਮੈਂ ਮੰਨਦਾ।
ਹੂੰ ਹੂੰ
ਫਿਰ ਜੇ ਐਦਾਂ ਦੇ ਇਨਸਾਨ ਤੇ ਵੀ ਐਦਾਂ ਦੇ ਕਾਤਲਾਨਾ ਹਮਲੇ ਹੋਣਗੇ, ਫਿਰ ਤਾਂ ਪੰਜਾਬ ਦਾ ਰੱਬ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ।
ਦੱਸਿਆ ਜਾ ਰਿਹਾ ਵੀ 175 ਦੇ ਕਰੀਬ ਜਿਹੜੇ ਮਤਲਬ ਕਿ ਆਪਣੇ ਪੁਲਿਸ ਮੁਲਾਜ਼ਮ ਨੇ ਵੀ ਉੱਥੇ ਮਤਲਬ ਕਿ ਨੋਰਮਲ ਸਿਕਿਉਰਿਟੀ ਦੇ ਵਿੱਚ ਸੀਗੇ, ਘੁੰਮ ਰਹੇ ਸੀਗੇ ਵਰਦੀ ਤੋਂ ਬਾਹਰ, ਵੀ ਉਹਨਾਂ ਦੀ ਕਿਸੇ ਨੂੰ ਕੁਝ ਪਤਾ ਨਹੀਂ ਲੱਗਿਆ।
ਨਹੀਂ, ਇਹ ਤਾਂ ਹੁਣ ਉਹ ਕੁਛ ਕਹੀ ਜਾਣ ਜੀ, ਆਊਟਪੁੱਟ ਤੇ ਗੱਲ ਪਤਾ ਲੱਗਦਾ। ਦੇਖੋ, ਕੋਈ ਵੀ ਜਿਹੜੀ ਇੰਪਰੂਵਮੈਂਟ ਹੁੰਦੀ ਆ ਉਹ ਤੋਂ ਪਤਾ ਲੱਗਦਾ। ਇਹ ਤਾਂ ਤੁਹਾਡੇ ਹੁਣ ਦੁਨੀਆ ਦੇ ਸਾਹਮਣੇ ਸਾਰਾ ਕੁਛ, ਇਹਦੇ ਵਿੱਚ ਕੋਈ ਪੁਲਿਸ ਵਾਲਾ ਕਹੀ ਜਾਵੇ, ਕੋਈ ਕੁਛ ਕਹੀ ਜਾ, ਭੁੱਲਰ ਸਾਹਿਬ ਵਧੀਆ ਅਫਸਰ ਨੇ, ਠੀਕ ਅਫਸਰ ਨੇ, ਸਿਆਣੇ ਅਫਸਰ ਨੇ, ਲੇਕਿਨ ਜੋ ਕੁਛ ਆਊਟਪੁੱਟ ਹੈ ਉਹ ਤਾਂ ਸਾਹਮਣੇ ਦਿਖ ਰਹੀ ਹੈ, ਰਿਜ਼ਲਟ ਤਾਂ ਤੁਹਾਡੇ ਸਾਹਮਣੇ ਹੀ ਹੈ।
ਹਾਂਜੀ। ਹੂੰ ਹਾਂਜੀ। ਹੂੰ ਹਾਂਜੀ।
ਜੇ ਇੱਦਾਂ ਦਾ ਕ੍ਰਿਮੀਨਲ ਬੰਦਾ ਵੀ ਜਾ ਕੇ ਨੇੜੇ ਜਾ ਕੇ ਅਟੈਕ ਕਰਨ ਦੀ ਕੋਸ਼ਿਸ਼ ਕਰੇ, ਫਿਰ ਤੇ ਵੱਡੀ ਫੇਲੀਅਰ ਕਿਆ ਹੋ ਸਕਦੀ ਹੈ।
ਹੂੰ ਠੀਕ ਹੈ ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਰਦਾਸ ਹੈ ਸੱਚੇ ਪਾਤਸ਼ਾਹ ਕਿਰਪਾ ਕਰਨੀ, ਪੰਜਾਬੀਆਂ ਨੂੰ ਸੱਚੇ ਪਾਤਸ਼ਾਹ ਸੁਮੱਤ ਬਖਸ਼ੀ, ਕੌਮ ਨੂੰ ਚੜ੍ਹਦੀ ਕਲਾ ਬਖਸ਼ੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਚੜ੍ਹਦੀ ਕਲਾ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।